ਕੁਲਵੰਤ ਦੀ ਕਲਾਕਾਰੀ, ਰਚਨਾ ਲਵਪ੍ਰੀਤ ਸਿੰਘ। ਜਦੋਂ ਮੈਂ ਸਕੂਲ ਦੀ ਪੜ੍ਹਾਈ ਖਤਮ ਕਰਕੇ ਵੱਡੇ ਸ਼ਹਿਰ ਦੇ ਇੱਕ ਨਾਮੀ ਕਾਲਜ ਵਿੱਚ ਦਾਖਲਾ ਲਿਆ ਤਾਂ ਮੇਰੀ ਜ਼ਿੰਦਗੀ ਨੇ ਨਵਾਂ ਮੋੜ ਲਿਆ। ਸ਼ਹਿਰ ਦੇ ਚਮਕਦੇ ਮਾਹੌਲ ਤੇ ਵੱਡੇ ਘਰਾਂ ਦੇ ਮੁੰਡਿਆਂ ਨਾਲ ਮੇਲ ਮਿਲਾਪ ਨੇ ਮੈਨੂੰ ਨਵੇਂ ਰੰਗਾਂ ਨਾਲ ਜਾਣੂ ਕਰਵਾਇਆ। ਪਰ ਮੇਰੇ ਪਿੰਡ ਦੇ ਸਿੱਧੇ ਸਾਦੇ ਦੋਸਤ, ਜਿਨ੍ਹਾਂ ਨਾਲ ਮੈਂ ਬਚਪਨ ਦੀਆਂ ਯਾਦਾਂ ਸਾਂਝੀਆਂ ਕੀਤੀਆਂ ਸਨ, ਕਦੇ ਵੀ ਦਿਲੋਂ ਨਹੀਂ ਭੁੱਲੇ। ਇਹਨਾਂ ਵਿੱਚੋਂ ਇੱਕ ਸੀ ਕੁਲਵੰਤ, ਮੇਰੇ ਨਾਲੋਂ ਦੋ ਤਿੰਨ ਸਾਲ ਛੋਟਾ, ਜਿਸ ਦਾ ਪਰਿਵਾਰ ਸਾਡੇ ਪਿੰਡ ਵਿੱਚ ਸਾਦਗੀ ਨਾਲ ਜੀਵਨ ਗੁਜ਼ਾਰਦਾ ਸੀ। ਉਸ ਦਾ ਪਿਤਾ ਸਾਡੇ ਘਰ ਦਾ ਸੀਰੀ ਸੀ ਤੇ ਇਸ ਦਾ ਨੇੜਲਾ ਕਾਰਨ ਮੇਰੀ ਤੇ ਕੁਲਵੰਤ ਦੀ ਦੋਸਤੀ ਬਹੁਤ ਗੂੜ੍ਹੀ ਸੀ। ਅਸੀਂ ਹਰ ਸਮੇਂ ਇਕੱਠੇ ਹੁੰਦੇ, ਚਾਹੇ ਖੇਤਾਂ ਵਿੱਚ ਖੇਡਣਾ ਹੋਵੇ ਜਾਂ ਪਿੰਡ ਦੀਆਂ ਗਲੀਆਂ ਵਿੱਚ ਗੱਲਾਂ ਬਾਤਾਂ। ਇੱਕ ਦਿਨ ਜਦੋਂ ਅਸੀਂ ਖੇਤਾਂ ਵਿੱਚ ਕਣਕ ਦੀ ਵਾਢੀ ਦੌਰਾਨ ਸਮਾਂ ਬਿਤਾ ਰਹੇ ਸੀ, ਕੁਲਵੰਤ ਨੇ ਅਚਾਨਕ ਸਭ ਨੂੰ ਹੈਰਾਨ ਕਰ ਦਿੱਤਾ। ਉਸਨੇ ਖੇਤ ਦੀ ਵੱਟ ਤੇ ਬੈਠ ਕੇ ਸਿਰਫ ਲੱਕੜ ਦੇ ਇੱਕ ਟੁਕੜੇ ਨਾਲ ਅਜਿਹੀ ਤਸਵੀਰ ਉਕੇਰੀ ਕਿ ਸਾਰੇ ਦੇਖਣ ਵਾਲੇ ਮੰਤਰ-ਮੁਗਧ ਹੋ ਗਏ। ਬਿਨਾਂ ਕਿਸੇ ਸਾਧਨ ਜਾਂ ਧਾਗੇ ਦੀ ਮਦਦ ਤੋਂ ਉਸਨੇ ਮਿੱਟੀ ਤੇ ਜਾਦੂਈ ਅਕਸ ਉਕੇਰਿਆ। ਉਸ ਦੀ ਉਮਰ ਭਾਵੇਂ ਛੋਟੀ ਸੀ, ਪਰ ਉਸ ਦੀ ਕਲਾਕਾਰੀ ਦੀ ਉਚਾਈ ਨੇ ਸਭ ਦਾ ਦਿਲ ਜਿੱਤ ਲਿਆ। ਚਾਹੇ ਕੋਈ ਵਸਤੂ ਹੋਵੇ ਜਾਂ ਇਨਸਾਨ, ਜਿਸ ਨੂੰ ਵੀ ਉਹ ਦੇਖ ਲੈਂਦਾ, ਉਸ ਦੀ ਤਸਵੀਰ ਨੂੰ ਉਸ ਦੇ ਹੁਨਰਮੰਦ ਹੱਥ ਜਿਵੇਂ ਜੀਵਨ ਬਖਸ਼ ਦਿੰਦੇ। ਮੈਂ ਉਸ ਦੇ ਕੋਲ ਬੈਠ ਕੇ ਉਤਸ਼ਾਹ ਨਾਲ ਕਿਹਾ, ਕੁਲਵੰਤ ਯਾਰ, ਜਦੋਂ ਅਗਲੀ ਵਾਰ ਪਿੰਡ ਆਵਾਂਗਾ ਤੇਰੇ ਲਈ ਸ਼ਹਿਰ ਤੋਂ ਰੰਗ ਲਿਆਵਾਂਗਾ। ਉਹਨਾਂ ਰੰਗਾਂ ਨਾਲ ਤੂੰ ਆਪਣੀਆਂ ਤਸਵੀਰਾਂ ਕਾਗਜ਼ ਤੇ ਉਕੇਰ ਸਕੇਂਗਾ, ਸੰਭਾਲ ਸਕੇਂਗਾ। ਇਹ ਤੇਰੇ ਭਵਿੱਖ ਵਿੱਚ ਵੀ ਕੰਮ ਆਉਣਗੀਆਂ। ਤੂੰ ਆਪਣੀ ਕਲਾ ਨੂੰ ਦੁਨੀਆ ਸਾਹਮਣੇ ਲੈ ਕੇ ਜਾ ਸਕਦਾ। ਮੇਰੀਆਂ ਗੱਲਾਂ ਸੁਣ ਕੇ ਕੁਲਵੰਤ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਦੇ ਚਿਹਰੇ ਤੇ ਅਜੀਬ ਜਿਹੀ ਖੁਸ਼ੀ ਦੀ ਲਹਿਰ ਦੌੜ ਗਈ। ਉਸਨੇ ਦੋਵੇਂ ਹੱਥ ਜੋੜ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਤੇ ਮੁਸਕਰਾਉਂਦਾ ਮੁੜ ਆਪਣੇ ਕੰਮ ਵਿੱਚ ਜੁਟ ਗਿਆ। ਕੁਝ ਦਿਨ ਬਾਅਦ ਮੈਂ ਬਾਜ਼ਾਰ ਤੋਂ ਉਸ ਦੇ ਲਈ ਰੰਗਾਂ ਦਾ ਸਮਾਨ ਖਰੀਦ ਕੇ ਪਿੰਡ ਵਾਪਸ ਆਇਆ। ਮੈਨੂੰ ਇੰਤਜ਼ਾਰ ਸੀ ਕੁਲਵੰਤ ਨੂੰ ਇਹ ਰੰਗ ਦੇਖ ਕੇ ਉਸ ਦੀ ਖੁਸ਼ੀ ਦੇਖਾਂਗਾ। ਜਦੋਂ ਮੈਂ ਇਸ ਦੇ ਘਰ ਪਹੁੰਚਿਆ ਤੇ ਬੂਹਾ ਖੜਕਾਇਆ ਤਾਂ ਉਸ ਦੀ ਮਾਤਾ ਬਾਹਰ ਆਈ। ਮੈਂ ਉਤਸੁਕਤਾ ਨਾਲ ਪੁੱਛਿਆ, ਚਾਚੀ, ਕੁਲਵੰਤ ਕਿੱਥੇ ਹੈ? ਉਸਨੇ ਚੁੱਪਚਾਪ ਇੱਕ ਬੈਠਕ ਵੱਲ ਇਸ਼ਾਰਾ ਕੀਤਾ। ਅਚਾਨਕ ਮੈਂ ਦੇਖਿਆ ਉਸ ਦੀਆਂ ਅੱਖਾਂ ਵਿੱਚ ਪਾਣੀ ਭਰ ਆਇਆ। ਮੇਰਾ ਦਿਲ ਘਬਰਾ ਗਿਆ। ਮੈਂ ਤੁਰੰਤ ਬੈਠਕ ਵੱਲ ਵਧਿਆ। ਜੋ ਮੈਂ ਦੇਖਿਆ, ਉਸਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ। ਕੁਲਵੰਤ ਉੱਥੇ ਬੈਠਾ ਸੀ, ਪਰ ਉਸ ਦੀਆਂ ਦੋਵੇਂ ਬਾਹਾਂ ਕੱਟੀਆਂ ਹੋਈਆਂ ਸਨ। ਮੈਂ ਸੁੰਨ ਹੋ ਗਿਆ। ਮੇਰੀ ਜ਼ੁਬਾਨ ਜਿਵੇਂ ਬੰਦ ਹੋ ਗਈ। ਨਾ ਸਮਝ ਆਇਆ ਕਿ ਕੀ ਕਹਾਂ, ਕੀ ਪੁੱਛਾਂ। ਕੰਬਦੀ ਆਵਾਜ਼ ਨਾਲ ਮੈਂ ਉਸ ਦੀ ਮਾਤਾ ਤੋਂ ਪੁੱਛਿਆ, ਚਾਚੀ, ਇਹ ਕਿਵੇਂ ਵਾਪਰਿਆ? ਉਸਨੇ ਰੋਂਦੇ ਹੋਏ ਦੱਸਿਆ, ਪੁੱਤਰ, ਕੁਲਵੰਤ ਆਪਣੇ ਪਿਤਾ ਨਾਲ ਹਾੜ੍ਹੀ ਦੀ ਫਸਲ ਵੱਢਣ ਲਈ ਰੀਪਰ ਤੇ ਗਿਆ ਸੀ। ਉਹ ਮਸ਼ੀਨ ਵਿੱਚ ਰੁੱਗ ਲਾ ਰਿਹਾ ਸੀ ਕਿ ਅਚਾਨਕ ਉਸਦੇ ਹੱਥ ਮਸ਼ੀਨ ਵਿੱਚ ਆ ਗਏ। ਬਸ ਇੱਕ ਪਲ ਵਿੱਚ ਸਭ ਕੁਝ ਖਤਮ ਹੋ ਗਿਆ। ਮੇਰਾ ਪੁੱਤਰ ਸਦਾ ਲਈ ਅਪਾਹਜ ਹੋ ਗਿਆ। ਉਸ ਦੀਆਂ ਗੱਲਾਂ ਸੁਣ ਕੇ ਮੇਰੇ ਹੱਥੋਂ ਰੰਗਾਂ ਦਾ ਲਿਫਾਫਾ ਡਿੱਗ ਪਿਆ।
ਮੇਰਾ ਦਿਲ ਬੁਰੀ ਤਰ੍ਹਾਂ ਟੁੱਟ ਗਿਆ। ਉਸ ਪਲ ਮੈਂ ਅਕਾਲ ਪੁਰਖ ਅੱਗੇ ਹੱਥ ਜੋੜ ਕੇ ਅਰਦਾਸ ਕੀਤੀ, ਹੇ ਰੱਬਾ, ਅਜਿਹਾ ਦੁੱਖ ਕਿਸੇ ਦੁਸ਼ਮਣ ਨੂੰ ਵੀ ਨਾ ਦੇਣਾ। ਕੁਲਵੰਤ ਦੀ ਕਲਾਕਾਰੀ, ਜਿਸ ਨੇ ਸਭ ਦਾ ਦਿਲ ਜਿੱਤਿਆ ਸੀ, ਹੁਣ ਸਿਰਫ ਯਾਦਾਂ ਵਿੱਚ ਸੀ। ਪਰ ਮੈਂ ਜਾਣਦਾ ਸੀ ਕਿ ਉਸ ਦੀ ਹਿੰਮਤ ਅਤੇ ਜਜ਼ਬਾ ਇਸ ਦੁਖਦਾਈ ਹਾਦਸੇ ਨਾਲ ਵੀ ਨਹੀਂ ਟੁੱਟੇਗਾ। ਧੰਨਵਾਦ।